ਜਿਹਨੇ ਇਹ ਨਾਅਰਾ ਦਿੱਤਾ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ, ਪੰਜਾਬ ਦੇ ਵਿੱਚ ਕਿਸੇ ਨੂੰ ਵੀ ਧਰਨਾ ਦੇਣ ਦੀ ਲੋੜ ਨਹੀਂ ਪਏਗੀ, ਤੇ ਮੇਰੇ ਖਿਆਲ ਜਦੋਂ ਦੀ ਸਰਕਾਰ ਬਣੀ ਆ, ਕੋਈ ਦਿਨ ਐਸਾ ਨਹੀਂ ਹੈ ਜਿੱਦਣ ਹੋਵੇ। ਇਸ ਕਰਕੇ ਜਿਹੜੇ ਖੁਦ ਧਰਨਿਆਂ ਦੇ ਵਿੱਚੋਂ ਨਿਕਲੇ ਤੇ ਅੱਜ ਧਰਨਿਆਂ ਤੋਂ ਡਰ ਰਹੇ ਆ। ਇਸ ਕਰਕੇ ਭਰਾਵੋ, ਜਦੋਂ ਕਿਸੇ ਦੇ ਕੋਲ ਕੋਈ ਦੇਣ ਲੈਣ ਨੂੰ ਕੁਛ ਨਾ ਹੋਵੇ ਤੇ ਫੇਰ ਉਹ ਜਿਹੜਾ ਆਪਣਾ ਜਿਹੜਾ ਆਖਰੀ ਜਿਹੜਾ ਦਾਅ ਆ, ਉਹ ਵਰਤਦਾ ਆ, ਕਿਉਂਕਿ ਉਹਨਾਂ ਨੇ ਹੁਣ ਵਰਤ ਕੇ ਦੇਖਿਆ। ਸੰਯੁਕਤ ਸਾਰੀਆਂ ਮੰਗਾਂ ਨੂੰ ਛੱਡ ਕੇ ਆ ਜੋ ਪਿਛਲੇ ਦਿਨੀਂ ਜਿਹੜੀਆਂ ਜਥੇਬੰਦੀਆਂ ਬਾਰਡਰਾਂ ਤੇ ਲੜਦੀਆਂ ਸੀ, ਉਹ ਦਿੱਲੀ ਜਾਣਾ ਚਾਹੁੰਦੀਆਂ ਸੀ। ਸਰਕਾਰ ਨੇ ਜਾਣ ਬੁੱਝ ਕੇ, ਸੈਂਟਰਲ ਸਰਕਾਰ ਨੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਜਿਹੜੀਆਂ ਸੜਕਾਂ ਕਿਸਾਨਾਂ ਦੇ ਖਾਤੇ ਪਾਈਆਂ ਜਾ ਰਹੀਆਂ ਤੇ ਕਿਸਾਨ ਸੜਕ ਤੇ ਧਰਨਾ ਲਾ ਕੇ ਬਹਿ ਜਾਂਦੇ ਆ, ਕਿਸਾਨ ਰੇਲਾਂ ਰੋਕ ਕੇ ਬਹਿ ਜਾਂਦੇ ਆ। ਤੁਸੀਂ ਪਿਛਲੇ ਦਿਨੀਂ ਦੇਖਿਆ ਕਿ ਐਸਕੇਐਮ ਨੇ ਜਗ੍ਹਾ ਮੰਗੀ ਸੀ ਚੰਡੀਗੜ੍ਹ ਦੇ ਵਿੱਚ।
ਉਹ ਕਹਿੰਦਾ ਸੀ, ਤੁਹਾਨੂੰ ਕੋਈ ਮੁਸ਼ਕਲ ਹੋਵੇ, ਮੈਂ ਰਸਤੇ 'ਚ ਜਾਂਦਾ ਹੋਵਾਂ, ਮੇਰੀ ਗੱਡੀ ਰੋਕ ਕੇ ਮੈਨੂੰ ਤੁਸੀਂ ਆਪਣੀ ਮੁਸ਼ਕਲ ਦੱਸ ਸਕਦੇ ਹੋ। ਤੇ ਸਾਡੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਨੇ ਜਿਹੜੇ, ਉਹ ਚੰਡੀਗੜ੍ਹ ਆਪਣੀਆਂ ਮੁਸ਼ਕਲਾਂ ਦੱਸਣ ਗਏ। ਜਿਹੜੇ ਉਹਨਾਂ ਦੇ ਸਮੱਸਿਆਵਾਂ ਸੀ, ਜਿਹੜੀ ਉਹਨਾਂ ਨੇ ਇੱਕ ਲਿਸਟ ਬਣਾਈ ਸੀ, ਜੋ ਦੱਸ ਰਹੇ ਨੇ ਸਾਥੀ ਕਿ ਸਾਡੀਆਂ ਅਠਾਰਾਂ ਮੰਗਾਂ ਸੀਆਂ, ਤੇ ਸਾਡੀਆਂ ਅੱਗੇ- ਅੱਧੀਆਂ ਮੰਗਾਂ ਦੱਸਣ ਤੋਂ ਬਾਅਦ ਭਗਵੰਤ ਮਾਨ ਆਪਣੀ ਕੁਰਸੀ ਤੋਂ ਉੱਠ ਗਿਆ। ਤੇ ਹੁਣ ਤੁਸੀਂ ਦੇਖੋ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਲੀਡਰ ਕਿੱਦਾਂ ਦੀਆਂ ਗੱਲਾਂ ਕਰਦੇ ਨੇ ਤੇ ਸੱਤਾ ਦੇ ਆਉਣ ਤੋਂ ਬਾਅਦ ਇਹ ਕਿੱਦਾਂ ਦੀਆਂ ਗੱਲਾਂ ਕਰਦੇ ਨੇ। ਜੇ ਕਹਿਣਾ ਹੋਵੇ, ਇਹਨਾਂ ਦਾ ਬਦਲਾਅ, ਜਿਹੜਾ ਇਹ ਬਦਲਾਅ ਦਾ ਨਾਅਰਾ ਦੇ ਕੇ ਸੱਤਾ ਦੇ ਵਿੱਚ ਆਏ ਸੀ, ਪੰਜਾਬ ਦੇ ਜਿਹੜੇ ਲੋਕਾਂ ਨੂੰ, ਖਾਸ ਕਰਕੇ ਜਲੰਧਰ ਦੇ ਲੋਕਾਂ ਨੂੰ ਇਹਨਾਂ ਦਾ ਸਟਾਰਟਿੰਗ 'ਚ ਹੀ ਸੇਕ ਲੱਗ ਗਿਆ ਸੀ। ਜੇ ਤੁਸੀਂ ਦੇਖਣਾ ਹੋਵੇ, ਜਲੰਧਰ ਦਾ ਲਤੀਫਪੁਰਾ ਇਲਾਕਾ ਜਿਹੜਾ ਇਹਨਾਂ ਨੇ ਸੱਤਾ ਦੇ ਵਿੱਚ ਜਦੋਂ ਪੈਰ ਧਰਿਆ ਸੀ, ਉਦੋਂ ਹੀ ਢਾਹ ਦਿੱਤਾ ਗਿਆ ਸੀ। ਉਹ ਲੋਕ ਨੇ ਜਿਹੜੇ ਹਲੇ ਵੀ ਸੜਕਾਂ ਤੇ ਰੁਲ ਰਹੇ ਨੇਗੇ। ਤੇ ਉਸ ਲਗਾਤਾਰ ਕਿਹਾ ਕਿ ਅਸੀਂ ਟੀਚਰਾਂ ਨੂੰ ਪੱਕੇ ਕਰ ਰਹੇ ਹਾਂ, ਜਿੰਨੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰ ਰਹੇ ਹਾਂ। ਹਲੇ ਤੱਕ ਉਹ ਸਰਕਾਰੀ ਮੁਲਾਜ਼ਮਾਂ ਦੇ ਬਿਆਨ ਆਉਂਦੇ ਨੇ ਕਿ ਸਾਨੂੰ ਇਹਨਾਂ ਨੇ ਕੋਈ ਪੱਕੇ ਨਹੀਂ ਕੀਤਾ ਹੈਗਾ। ਇਸ਼ਤਿਹਾਰਬਾਜ਼ੀ ਤੇ ਉਸ ਤੋਂ ਵੱਧ ਪੈਸਾ ਫੂਕ ਦਿੱਤਾ ਗਿਆ ਜਿੰਨੇ ਇਹਨਾਂ ਨੂੰ ਪੱਕੇ ਕਰਨ ਵਿੱਚ ਫੂਕਣਾ ਸੀ। ਉਹ ਸਾਰਾ ਜਿਹੜਾ ਲੋਕਾਂ ਤੇ ਇਹਨੇ ਲਗਾਤਾਰ, ਤੁਸੀਂ ਹੁਣ ਦੇਖੋ ਕਿ ਇਹਨੇ ਕਿਹਾ ਕਿ ਅਸੀਂ ਸਕੂਲ ਆਫ ਐਮੀਨੈਂਸ ਬਣਾ ਦਿੱਤੇ ਪੰਜਾਬ ਦੇ ਵਿੱਚ।
ਕੋਈ ਨਵਾਂ ਸਕੂਲ ਬਣਾਇਆ ਹੋਊ। ਜਿਹੜੇ ਪੁਰਾਣੇ ਸਕੂਲ ਸੀ, ਉਹਨਾਂ ਦਾ ਫੱਟਾ ਬਦਲ ਕੇ ਇਹਨਾਂ ਨੇ ਨਵਾਂ ਸਕੂਲ ਬਣਾਤਾ। ਇੱਕ ਇਹਨਾਂ ਨੇ ਹਸਪਤਾਲਾਂ ਨੂੰ ਢਾਹ, ਹਸਪਤਾਲ ਸੀਗੇ ਜੇ, ਉਹਨਾਂ ਦਾ ਵੀ ਇੱਕ ਫੱਟਾ ਚੇਂਜ ਕਰਕੇ ਇਹਨਾਂ ਨੂੰ ਨਵੇਂ ਹਸਪਤਾਲ ਬਣਾ ਦਿੱਤਾ। ਨਾ ਕੋਈ ਨਵੀਂ ਭਰਤੀ, ਨਾ ਕੋਈ ਇਹਨਾਂ ਨੇ ਨਵਾਂ ਸਟਾਫ ਭਰਤੀ ਕੀਤਾ। ਉਹੀ ਜਿਹੜੀ ਪਿਛਲੀਆਂ ਸਰਕਾਰਾਂ ਨੇ ਬਣਾਏ ਹੋਏ ਸੀ, ਜਿੱਦਾਂ ਪਿੱਛੋਂ ਚੱਲਿਆ ਆ ਰਿਹਾ ਕਿ ਸਿਰਫ ਨਾਮ ਬਦਲਦੇ ਆ ਰਹੇ ਨੇ, ਡਿਵੈਲਪਮੈਂਟ ਕੋਈ ਨਹੀਂ ਹੋ ਰਹੀ।
ਵੱਖ-ਵੱਖ ਵੰਨਗੀਆਂ ਦੇ ਲੋਕ ਜਿਹੜੇ ਰਾਜ ਕਰਦੇ ਆ, ਪਰ ਉਹਨਾਂ ਦਾ ਏਜੰਡਾ ਇੱਕੋ ਹੀ ਹੁੰਦਾ। ਇਸ ਕਰਕੇ ਜਿਨ੍ਹਾਂ ਲੋਕਾਂ ਨੂੰ ਭੁਲੇਖਾ, ਉਹਨੂੰ ਦੱਸਣਾ ਚਾਹੁੰਦੇ ਆ, ਅਸੀਂ ਇਹ ਗੱਲ ਭਗਵੰਤ ਮਾਨ ਦੇ ਗੱਦੀ ਸਾਂਭਣ ਤੋਂ ਪਹਿਲਾਂ ਵੀ ਦੱਸੀ ਸੀ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਬਸੰਤੀ ਰੰਗ ਵਾਲੀ ਉਹਨਾਂ ਦੀ ਪਗੜੀ ਬੰਨ੍ਹ ਕੇ ਕੋਈ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਅੱਗੇ ਲਿਜਾਣ ਵਾਲਾ ਬੰਦਾ ਨਹੀਂ ਹੋ ਸਕਦਾ। ਇਹ ਉਹਨਾਂ ਹੀ ਔਰੰਗਜ਼ੇਬਾਂ ਦਾ, ਉਹਨਾਂ ਮੁਗਲਾਂ, ਉਹਨਾਂ ਜਿਹੜੇ ਬਰਤਾਨਵੀ ਸਾਮਰਾਜ ਇੱਥੇ ਲੁੱਟਦੇ ਰਹੇ ਆ, ਇਹ ਉਹਨਾਂ ਦਾ ਹੀ ਤੁਖਮ ਆ। ਤੇ ਉਹਨੇ ਇਹ ਗੱਲ ਜਿਹੜੀ ਦਿਖਾਈ ਆ, ਮੈਂ ਸੰਖੇਪ ਦੇ ਵਿੱਚ ਇਹ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ ਕੁਝ ਦਿਨਾਂ ਤੋਂ, ਕੁਝ ਹਫ਼ਤਿਆਂ ਤੋਂ ਜਿਹੜਾ ਇੱਥੇ ਵਰਤਾਵ ਸਿਰਜਿਆ ਜਾ ਰਿਹਾ, ਜਿਹੜਾ ਸ਼ਰੇਆਮ ਭਗਵੰਤ ਮਾਨ ਨੇ ਇਹ ਗੱਲ ਕਹੀ ਆ ਕਿ ਮੈਂ ਤੁਹਾਡੇ ਤੋਂ ਡਰਦਾ ਨਹੀਂ, ਉਹਦਾ ਕਹਿਣ ਦਾ ਮਤਲਬ ਆ ਕਿ ਤੁਸੀਂ ਸਾਡੀ ਸਟੇਟ ਨੂੰ ਸਮਝੋ। ਤੇ ਉਹਨਾਂ ਨੇ ਇਹ ਸਾਰਾ ਕੁਝ ਜਿਹੜਾ ਦਿਖਾ ਲਿਆ ਕਿ ਸਧਾਰਨ ਟਰਾਲੀਆਂ ਨੂੰ ਜਦੋਂ ਬੁਲਡੋਜ਼ਰਾਂ ਦੇ ਨਾਲ ਜਿਹੜਾ ਪਿੱਛੇ ਹਟਾਇਆ ਜਾ ਰਿਹਾ, ਇਹਦੇ ਨਾਲ ਇਹ ਗੱਲ ਦੱਸੀ ਜਾ ਸਾਡੀ ਪੁਲਿਸ, ਸਾਡੀ ਫੌਜ ਜਿਹੜੀ ਆ ਉਹ ਕਿੰਨੀ ਤਾਕਤਵਰ ਆ ਤੇ ਅਸੀਂ ਕੁੱਟ ਕੇ ਤੁਹਾਨੂੰ ਦਵਲ ਸਕਦੇ ਆ। ਤੇ ਉਹਨਾਂ ਨੇ ਇਹ ਸਾਰਾ ਕੁਝ ਜਿਹੜਾ ਕਰਕੇ ਦਿਖਾਇਆ। ਔਰ ਇਹ ਵੀ ਇਹਨਾਂ ਦੀ ਸਪਸ਼ਟ ਤੌਰ ਦੇ ਉੱਤੇ ਨੀਤੀ ਆ ਵੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ, ਸਾਰੇ ਲੜਨ ਵਾਲੇ ਲੋਕਾਂ ਦੀ ਕੋਈ ਜਿਹੜੀ ਮੰਗ ਨਹੀਂ ਮੰਨਣੀ। ਉਹ ਕਿਉਂ ਨਹੀਂ ਮੰਨਣੀ? ਕਹਿੰਦੇ ਜੇ ਇਹਨਾਂ ਦੀ ਮੰਗ ਮੰਨ ਲਈ ਗਈ ਤਾਂ ਇਹ ਜਿਹੜੀ ਲਹਿਰ ਆ ਇਹਨੂੰ ਬਲ ਮਿਲੂਗਾ।
ਸਟਾਰ ਬਣਾਇਆ, ਪਰ ਬੇਈਮਾਨਾ ਤੂੰ ਜਦੋਂ ਸਟਾਰ ਬਣਿਆ, ਸਟਾਰ ਬਣਨ ਤੋਂ ਬਾਅਦ ਜਦੋਂ ਪੰਜਾਬ ਦੀ ਗੱਦੀ ਦੇ ਉੱਤੇ ਲੋਕਾਂ ਨੂੰ ਭੁਲਾਵੇਂ ਨਾਅਰੇ ਦੇ ਕੇ, ਬਦਲਵਾਂ ਪ੍ਰੋਗਰਾਮ ਦੇ ਕੇ, ਝੂਠੇ ਲਾਰੇ ਲਾ ਕੇ ਵੀ ਲੋਕੋ ਸਾਨੂੰ ਵੋਟ ਪਾ ਦਿਓ, ਅਸੀਂ ਤੁਹਾਡੇ ਬਾਰੇ ਨੇੜੇ ਕਰ ਦਿਆਂਗੇ, ਤੁਹਾਡੀ ਜਿਹੜੀ ਐਮਐਸਪੀ ਉਹ ਚੁਟਕੀ ਵਿੱਚ ਦੇ ਦਿਆਂਗੇ, ਜਿਹੜੀਆਂ ਤੁਹਾਡੀਆਂ ਬਾਈ ਫਸਲਾਂ ਆ ਉਹਨਾਂ ਦੇ ਉੱਤੇ ਐਮਐਸਪੀ ਦੇ ਦੇਵਾਂਗੇ। ਜਿਹੜੇ ਰਾਜ ਕਰਦੇ ਆ, ਜੇ ਉਹ ਨਹੀਂ ਦੇ ਸਕਦੇ, ਉਹ ਗੱਦੀ ਛੱਡਣ ਤਾਂ ਅਸੀਂ ਗੱਦੀ ਤੇ ਆ ਕੇ ਦਵਾਂਗੇ। ਆਪਾਂ ਸਾਰਿਆਂ ਸੁਣਿਆ, ਡਬਲ ਜਿਹੜੀਆਂ ਵੀਡੀਓ ਚੱਲਦੀਆਂ, ਜਦੋਂ ਸਰਕਾਰ ਤੋਂ ਪਹਿਲਾਂ ਕੀ ਬੋਲਦਾ ਤੇ ਅੱਜ ਇਹ ਜਿਹੜਾ ਭਾਂਡਿਆ ਭਗਵੰਤ ਮਾਨ ਅੱਜ ਕੀ ਬੋਲਦਾ, ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ।
ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਇੱਕੋ ਇੱਕ ਰਾਹ ਆ ਏਕੇ ਤੇ ਸੰਘਰਸ਼ ਦਾ, ਜਿਹਦੇ ਤੋਂ ਬਿਨਾਂ ਸਾਡਾ ਕੋਈ ਦੂਜਾ ਗੁਜ਼ਾਰਾ ਨਹੀਂ ਹੋਣਾ। ਇਸ ਕਰਕੇ ਸਾਨੂੰ ਅੱਜ ਏਕੇ ਤੇ ਸੰਘਰਸ਼ ਦੇ ਵਿੱਚ ਬੱਝਣ ਦੀ ਲੋੜ ਆ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਮੁਲਾਜ਼ਮ ਆ, ਚਾਹੇ ਕਿਰਤੀ ਆ, ਕੋਈ ਰੇਹੜੀ ਫੜੀ ਵਾਲਾ, ਕੋਈ ਦੁਕਾਨਦਾਰ ਆ, ਕੋਈ ਵਪਾਰੀ ਆ, ਉਹ ਸਾਰਿਆਂ ਨੂੰ ਸਾਨੂੰ ਅੱਜ ਇੱਕ ਲੜੀ ਦੇ ਵਿੱਚ ਹੋਣ ਦੀ ਲੋੜ ਆ। ਜਿਹੜਾ ਸਾਡੇ ਭਰਾ ਮੀਡੀਆ ਵਾਲੇ ਸਾਨੂੰ ਪੁੱਛਦੇ ਆ ਵੀ ਲੋਕ ਤਾਂ ਕਹਿ ਰਹੇ ਆ।
ਗਾਹਾਂ ਵੀ ਖਿਆਲ ਰੱਖਣਾ। ਕਈਆਂ ਦੇ ਦਿਲਾਂ ਦੇ ਵਿੱਚ ਇਹ ਵੀ ਆ ਭਈ ਘਰਾਂ ਦੇ ਬਿਜਲੀ ਦੇ ਬਿੱਲ ਨਹੀਂ ਆ ਰਿਹਾ, ਪਹਿਲੇ ਨਾਲੋਂ ਤਾਂ ਇਹ ਚੰਗਾ ਸੀ। ਇਹ ਲੋਲੀਪੌਪ ਦੇ ਕੇ ਆਪਣੇ ਕੋਲੋਂ ਥਾਲੀ ਰੋਟੀ ਦੀ ਚੁੱਕ ਲੈ ਰਹੇ ਆ। ਆਪਾਂ ਹੁਣ ਇਹਨਾਂ ਨੇ ਇੱਕ ਹੋਰ ਲੋਲੀਪੌਪ ਦੇਣਾ ਬੀਬੀਆਂ ਨੂੰ ਹਜ਼ਾਰ ਰੁਪਈਏ ਵਾਲਾ ਛੇ ਮਹੀਨੇ ਪਹਿਲਾਂ। ਆਪਾਂ ਭੈਣਾਂ ਨੂੰ ਵੀ ਇਹ ਬੇਨਤੀ ਆ ਭਈ ਉਹ ਹਜ਼ਾਰ ਰੁਪਈਆ ਲੈ ਲਓ, ਪਰ ਵੋਟ ਇਹਨਾਂ ਨੂੰ ਪਾਇਓ। ਜਿੱਦਾਂ ਇਹ ਸੋਚਦੇ ਕਹਿੰਦੇ ਸੀ ਨਾ ਵੀ ਪਕੌੜੇ ਤੁਸੀਂ ਅਕਾਲੀਆਂ ਕਾਂਗਰਸੀਆਂ ਦੇ ਖਾ ਲਓ, ਵੋਟ ਸਾਨੂੰ ਪਾਇਓ। ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਉਹ ਮੇਰੇ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਇਹਨਾਂ ਨੂੰ ਮੁੜ ਕੇ ਜਿੱਦਾਂ ਬਾਨਵੇਂ ਸੀਟਾਂ ਲੈ ਕੇ ਆਏ ਆ, ਹੁਣ ਇਹਨਾਂ ਦੀਆਂ ਦੋ ਹੀ ਰਹਿ ਜਾਣ, ਭੁਲੇਖੇ ਨਾਲ ਵੋਟ ਪੈ ਜਵੇ ਤਾਂ ਪੈ ਜਵੇ, ਨੌ ਮੋਹਰਲੀਆਂ ਅੜਾਣੀਆਂ ਤਾਂ ਆਪਣੀ ਜਿੱਤ ਆ। ਨੰਬਰ ਇੱਕ, ਇੱਕ ਇਹਨਾਂ ਨੇ ਹੋਰ ਬੜਾ ਧੋਖਾ ਕੀਤਾ, ਜਿਨ੍ਹਾਂ ਵੀਰਾਂ ਨੇ ਟਰੈਕਟਰ ਆ ਜਿਨ੍ਹਾਂ ਦੇ ਕੋਲ, ਕਿਸੇ ਨੇ ਕਬਾੜੀਆਂ ਨੂੰ ਵੇਚਤਾ, ਕਿਸੇ ਬੀਬੀ ਦੇ ਕੋਲ ਸਕੂਟਰੀ ਆ, ਉਹ ਸਕੂਟਰੀ ਕਬਾੜੀਆਂ ਨੂੰ ਵੇਚਤੀ, ਜਾਂ ਸਾਡੇ ਕੋਲ ਟਰੱਕ ਆ, ਅਸੀਂ ਟਰੱਕ ਆਪਣਾ ਵੇਚਤਾ, ਜਾਂ ਮੋਟਰਸਾਈਕਲ ਆ, ਮੋਟਰਸਾਈਕਲ ਅਸੀਂ ਵੇਚਤਾ। ਯੂਨੀਅਨ ਦੇ ਵਿੱਚ ਜਿੰਨੇ ਵੀ ਟਰੱਕਾਂ ਵਾਲੇ ਸੀਗੇ, ਉਹਨਾਂ ਸਾਰਿਆਂ ਨੂੰ ਸੰਮਨ ਆਉਣ ਲੱਗ ਪਿਆ, ਜਿਨ੍ਹਾਂ ਨੇ ਅਸੀਂ ਆਪਣੀਆਂ ਗੱਡੀਆਂ ਕਬਾੜੀਆਂ ਨੂੰ ਵੇਚਤੀਆਂ ਸੀਗੀਆਂ। ਜਦੋਂ ਪੰਦਰਾਂ ਸਾਲ ਤੋਂ ਬਾਅਦ ਚੱਲਣੀ ਨਹੀਂ ਕਿ ਤਾਂ ਅਸੀਂ ਕਬਾੜੀਆਂ ਨੂੰ ਵੇਚਣੀ ਆ। ਉਹਨਾਂ ਸਾਨੂੰ ਨੋਟਿਸ ਆਉਣ ਲੱਗ ਪਿਆ, ਕਹਿੰਦੇ ਉਹਨਾਂ ਦੇ ਟੈਕਸ ਪਲੱਸ ਉਹ ਆਰਸੀਆਂ ਜੇ ਤੁਸੀਂ ਵੇਚਦੇ ਆ ਤਾਂ ਉਹਨਾਂ ਦੀਆਂ ਆਰਸੀਆਂ ਜਮ੍ਹਾਂ ਕਰਾਓ। ਉਹ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦਾ ਹੋ ਗਿਆ ਸਾਨੂੰ ਟਰੱਕ ਵੇਚਿਆਂ ਨੂੰ, ਅਸੀਂ ਹੁਣ ਕਿੱਥੋਂ ਆਰਸੀਆਂ ਦੇ ਦਈਏ? ਜਾਂ ਕਬਾੜੀਆਂ ਨੂੰ ਅਸੀਂ ਸਕੂਟਰ ਮੋਟਰਸਾਈਕਲ ਵੇਚਦੇ ਤਾਂ ਅਸੀਂ ਕਿੱਥੋਂ ਮੋਟਰਸਾਈਕਲ ਸਕੂਟਰ ਦੀਆਂ ਆਰਸੀਆਂ ਲੈ ਕੇ ਦੇ ਦਈਏ? ਇਹ ਤੁਸੀਂ ਸਾਰੇ ਮੇਰੇ ਵੀਰ ਧਿਆਨ ਰੱਖਿਓ, ਇਹ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਾਰਿਆਂ ਨੂੰ ਨੋਟਿਸ ਆਣੇ ਆ। ਸਾਨੂੰ ਆ ਗਏ ਆ, ਤੁਹਾਨੂੰ ਆ ਜਾਣੇ ਆ। ਤੇ ਬਾਕੀ ਰਹੀ ਆ ਟੈਕਸਾਂ ਦੀ ਗੱਲ, ਅੱਗੇ ਸਾਡੇ ਕੋਲੋਂ ਤਿੰਨ ਮਹੀਨੇ ਦਾ ਟੈਕਸ ਕੁਆਟਰ ਦਾ ਲੈਂਦੇ ਸੀਗੇ ਪੈਂਹਠ ਸੌ ਰੁਪਈਆ।